ਹੋਰ ਕਿਹੜੀ ਕਿਹੜੀ ਕੈਟਾਗਰੀ ਵਾਲੇ ਆ ਜਿਹੜੇ ਵਰਕ visa ਤੇ ਜਾ ਸਕਦੇ ਆ ਔਰ ਜਾਂ ਫਿਰ pr ਤੇ ਹੀ ਜਾ ਸਕਦੇ ਸਿੱਧੇ?
ਸਰ, ਦੇਖੋ, ਇਹ ਤਾਂ ਬਹੁਤ ਹੀ ਇੱਕ ਵਾਸਟ ਸਬਜੈਕਟ ਹੈ, ਬਟ ਆਪਾਂ ਇਹਨੂੰ ਜੇ ਕੋਲੈਬੋਰੇਟ ਕਰਕੇ ਇੱਕ ਗੱਲ ਕਰਦੇ ਆ ਤੇ ਤਿੰਨ ਤਰੀਕੇ ਦੇ ਜਿਹੜੇ ਡਰਾਅ ਹੈ, ਉਹ canada pr ਦੇ ਵਿੱਚ ਨਿਕਲਦੇ ਆ।
ਹੂੰ ਹੂੰ
ਇੱਕ ਹੁੰਦਾ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ, ਜਿਹੜੇ ਬੱਚੇ ਇੱਥੋਂ ਵਿਜ਼ਿਟਰ visa ਲੈ ਕੇ ਉੱਥੇ ਆਪਣਾ ਜਿਹੜਾ Work Permit ਦਾ ਸਟੇਟਸ ਹੈ, ਉਹ ਕਨਵਰਟ ਕਰਾ ਰਹੇ ਨੇ। We are already doing that thing. ਜੇ ਤੁਹਾਡੇ ਕੋਲ ਆਲਰੇਡੀ ਵਿਜ਼ਿਟਰ visa ਹੈ, ਤੁਸੀਂ ਆਪਣਾ ਸਟੇਟਸ ਕਨਵਰਟ ਕਰਵਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ ਸਰਵਿਸਿਜ਼ ਵੀ। ਇਸ ਤੋਂ ਇਲਾਵਾ ਜਿਹੜੇ ਆਲਰੇਡੀ Work Permit ਤੇ ਉੱਥੇ ਬੈਠੇ ਨੇ, ਉਹ ਵੀ ਇਹਦੇ ਡਰਾਅ ਦੇ ਵਿੱਚ ਆਉਂਦੇ ਆ। ਇਸ ਤੋਂ ਇਲਾਵਾ ਜਿਹੜੇ ਸਟੂਡੈਂਟ visa ਵਾਲੇ ਹੈ, ਸਟੱਡੀ ਤੋਂ ਬਾਅਦ ਜਿਹੜੇ ਬੱਚੇ ਪੋਸਟ ਸਟੱਡੀ Work Permit ਦੇ ਬਾਅਦ ਅਪਲਾਈ ਕਰਦੇ ਆ, ਇਸ ਡਰਾਅ ਦੇ ਵਿੱਚ ਕੁਆਲੀਫਾਈ ਕਰਦੇ ਆ। ਇਸ ਤੋਂ ਇਲਾਵਾ ਪੀਐਨਪੀ ਦੇ ਡਰਾਅ ਨਿਕਲਦੇ ਆ, ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਦੇ। ਤੇ ਅੱਜ ਕੱਲ ਪੀਐਨਪੀ ਸਭ ਤੋਂ ਜ਼ਿਆਦਾ ਜਿਹੜਾ ਹੈ ਹਾਈਲਾਈਟ ਹੋ ਰਿਹਾ ਹੈ, because ਇਹਦੇ ਵਿੱਚ ਪੰਜ ਬੈਂਡ ਵਾਲੇ ਕੈਂਡੀਡੇਟ ਵੀ ਕੁਆਲੀਫਾਈ ਕਰ ਰਹੇ ਨੇ। ਸਾਡੇ ਕੋਲ ਨਿਊ ਫਾਊਂਡਲੈਂਡ ਪ੍ਰਿੰਸ ਐਡਵਰਡ ਆਈਲੈਂਡ ਹੋ ਗਿਆ ਤੇ ਨੋਵਾ ਸਕੋਸ਼ੀਆ ਹੋ ਗਿਆ, ਇਸ ਤੋਂ ਇਲਾਵਾ ਨਿਊ ਬ੍ਰੰਸਵਿਕ ਹੋ ਗਿਆ। ਇਹਦੇ ਵਿੱਚ ਬਹੁਤ ਹਿਊਜ ਡਿਮਾਂਡ ਜਿਹੜੀ ਹੈ ਦੇਖੀ ਜਾ ਰਹੀ ਹੈ। ਇੱਕ ਇਹਦੇ ਵਿੱਚ ਸਭ ਤੋਂ ਪਹਿਲਾਂ ਅਪ ਫਰੰਟ ਤੁਹਾਨੂੰ pr ਮਿਲ ਰਹੀ ਹੈ। ਬਹੁਤ ਸਾਰੇ ਐਦਾਂ ਦੇ ਕੈਂਡੀਡੇਟਸ ਨੇ ਜਿਹੜੇ canada ਤੋਂ ਵੀ ਸਾਡਾ ਸ਼ੋਅ ਵੇਖ ਰਹੇ ਹੋਣੇ ਆ, ਜਿਨ੍ਹਾਂ ਨੂੰ ਪ੍ਰੋਬਲਮ ਇਹੀ ਆ ਰਹੀ ਹੈ ਕਿ they have LMIA but they are not getting job and they are not able to get PR। ਤੇ ਉਹਨਾਂ ਦੇ ਲਈ ਵੀ ਇੱਕ ਇਹ ਮੈਸੇਜ ਹੈ ਕਿ ਜੇ ਤੁਸੀਂ ਐਟਲਾਂਟਿਕ ਦੇ ਥਰੂ ਕਰਦੇ ਹੋ, ਸਸਕੈਚੁਅਨ ਦੇ ਵਿੱਚ ਕਰਦੇ ਹੋ, ਤਾਂ ਤੁਸੀਂ pr ਦੇ ਵਿੱਚ ਡਾਇਰੈਕਟ ਫਾਲ ਹੁੰਦੇ ਹੋ। ਇਹ ਇੱਕ ਬਹੁਤ ਹੀ ਡਿਟੇਲ ਦੇ ਵਿੱਚ ਜਿਹੜੀ ਹੈ ਅਸੈਸਮੈਂਟ ਪ੍ਰੋਵਾਈਡ ਕੀਤੀ ਜਾਂਦੀ ਹੈ। ਕਈ ਵਾਰੀ ਓਨਟਾਰੀਓ ਦੇ ਵਿੱਚ ਤੁਸੀਂ ਹੋ, ਪਰ ਤੁਹਾਡਾ ਸਕੋਰ ਨਹੀਂ ਬਣ ਪਾ ਰਿਹਾ, ਤੁਸੀਂ ਕੰਮ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਉੱਥੇ ਕੀਤਾ ਹੋਇਆ ਹੈ, ਤੁਹਾਨੂੰ 2 ਸਾਲ ਹੋ ਗਏ ਹੈ, ਬਟ ਤੁਸੀਂ ਫੇਰ ਵੀ ਤੁਹਾਡਾ ਜਿਹੜਾ ਕੱਟ ਆਫ ਹੈ, ਉਹ pr ਤੱਕ ਨਹੀਂ ਪਹੁੰਚ ਰਿਹਾ। ਇਸ ਤੋਂ ਇਲਾਵਾ ਜਿਹੜੇ ਕੈਂਡੀਡੇਟ ਡਾਇਰੈਕਟ pr ਮੰਗਦੇ ਹੈ, ਕੁਝ ਐਦਾਂ ਦੇ ਵੀ ਕੈਂਡੀਡੇਟ ਨੇ ਜੋ ਬਹੁਤ ਹੀ ਹਾਇਰ ਪੋਜੀਸ਼ਨ ਤੇ ਬੈਠੇ ਹੈ, ਆਲਰੇਡੀ ਇੱਥੇ ਮੈਨੇਜਰ ਨੇ, ਡਾਇਰੈਕਟਰ ਪੋਜੀਸ਼ਨ ਤੇ ਨੇ। ਇਸ ਤੋਂ ਇਲਾਵਾ ਸਾਡੇ ਜਿਹੜੇ ਕੰਪਿਊਟਰ ਇੰਜੀਨੀਅਰ ਹੈਗੇ, ਟੈਕ ਪਾਇਲਟ ਪ੍ਰੋਗਰਾਮ ਦੇ ਥਰੂ ਉਹ ਵੀ ਡਾਇਰੈਕਟ pr ਤੇ ਜਾ ਸਕਦੇ ਹੈ। ਤੇ ਬਹੁਤ ਹੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਹੈ, ਰਿਕੁਆਇਰਮੈਂਟ ਹੁੰਦੀ ਹੈ, ਕਿਉਂਕਿ ਹਰ ਇੱਕ ਪ੍ਰੋਫਾਈਲ ਜਿਹੜਾ ਹੈ ਉਹ ਯੂਨੀਕ ਹੈ ਤੇ ਡਿਫਰੈਂਟ ਹੈ। ਹਰ ਇੱਕ ਪ੍ਰੋਫਾਈਲ ਨੂੰ ਬਹੁਤ ਚੰਗੇ ਤਰੀਕੇ ਨਾਲ ਅਸੈਸ ਕੀਤਾ ਜਾਂਦਾ ਹੈ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਜੇ ਆਪਾਂ Work Permit ਜਾਂ ਫਿਰ pr ਦੇ ਵਿੱਚ ਜਾਂਦੇ ਆ, ਇਹ ਵਿਦ ਫੈਮਿਲੀ ਹੁੰਦਾ ਹੈ।
ਹੂੰ
ਜੇ ਤੁਹਾਡੇ ਕੋਲ, ਜਿਵੇਂ ਸਾਡੇ ਕੋਲ ਬਹੁਤ ਕੁਐਰੀ ਐਦਾਂ ਦੀ ਵੀ ਹੈਗੀ ਹੈ ਜਿਨ੍ਹਾਂ ਦੀ ਏਜ 45 ਅਬਵ ਹੋ ਚੁੱਕੀ ਹੈ ਤੇ ਉਹਨਾਂ ਦੇ ਵਿੱਚ ਫੈਮਿਲੀ ਦੇ ਵਿੱਚ ਬੱਚੇ ਹੈ ਕੁਝ 10 ਸਾਲ ਦੇ, 12 ਸਾਲ ਦੇ, 15 ਸਾਲ ਦੇ, 16 17 ਸਾਲਾਂ ਦੇ। ਹੁਣ ਉਹ ਉਹਨਾਂ ਦੇ ਲਈ ਸਟੱਡੀ visa ਪਲਾਨ ਕਰ ਰਹੇ ਸੀ, ਬਟ ਜੇ ਦੋ ਬੱਚਿਆਂ ਦੀ ਸਟੱਡੀ ਤੁਸੀਂ ਪਲਾਨ ਕਰਦੇ ਹੋ, ਇੱਕ ਸਾਲ ਦੀ ਜਿਹੜੀ ਫੀਸ ਹੈ ਅਰਾਊਂਡ 20 ਟੂ 25 ਲੱਖ ਤੁਹਾਡੀ ਲੱਗ ਰਹੀ ਹੈ, ਬਟ ਇੰਨੀ ਇਨਵੈਸਟਮੈਂਟ ਤੁਹਾਡੀ ਆਪਣੀ pr ਤੇ ਆ ਰਹੀ ਹੈ, ਜਿਹਦੇ ਵਿੱਚ ਤੁਹਾਡੀ ਬੱਚੇ ਵੀ ਫਾਈਲ ਦੇ ਵਿੱਚ ਇੰਕਲੂਡ ਹੋ ਰਹੇ ਹੈ। ਤੁਸੀਂ ਉਹਨਾਂ ਦੀ pr ਵੀ ਨਾਲ ਲੈ ਸਕਦੇ ਹੋ ਤੇ ਸੇਮ ਕਾਲਜ ਦੇ ਵਿੱਚ ਤੁਸੀਂ ਸਟੱਡੀ ਬੱਚੇ ਨੂੰ ਕਰਾ ਸਕਦੇ ਹੋ, ਬਟ ਜਿਹੜੀ ਫੀਸ ਜਿਹੜੀ ਹੈ ਤੁਹਾਡੀ, ਉਹ ਲੋਕਲ ਕੈਨੇਡੀਅਨ ਫੀਸ ਤੁਸੀਂ ਬੱਚੇ ਦੀ ਪੇ ਕਰਕੇ ਸੇਮ ਸਟੱਡੀ ਉਹਨੂੰ ਪ੍ਰੋਵਾਈਡ ਕਰ ਸਕਦੇ ਹੋ।
ਹੂੰ
ਤਾਂ ਇਹ ਵੀ ਬਹੁਤ ਸਾਰੀ ਸਾਡੇ ਕੋਲ ਆਪਸ਼ਨਸ ਹੈ ਅੱਜਕੱਲ।
ਹੂੰ ਇੱਕ ਕਾਲ ਲੈ ਲੈਂਦੇ ਹਾਂ ਮੈਮ, ਕਾਫੀ ਟਾਈਮ ਤੋਂ ਸਾਡੇ ਨਾਲ ਹੋਲਡ ਤੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਓਕੇ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ ਜੀ।
ਐਕਚੁਅਲੀ ਮੇਰੀ ਵਾਈਫ ਦੀ ਪ੍ਰੋਫਾਈਲ ਹੈ ਜੀ, BSc nursing ਕੀਤੀ ਹੈ, ਉਹਦਾ 1 ਸਾਲ ਦਾ ਐਕਸਪੀਰੀਅੰਸ ਹੈ ਜੀ।
ਓਕੇ, ਤੇ ਇਹਨਾਂ ਨੇ ਆਈਲੈਟਸ ਅਪੇਅਰ ਕੀਤਾ ਹੈ ਸਰ ਜਾਂ PTE score?
No, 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 no ma'am, no.
Okay, ਸਭ ਤੋਂ ਪਹਿਲਾਂ ਤਾਂ ਸਰ Work Permit ਜਾਂ ਫਿਰ pr ਦੇ ਲਈ ਬਹੁਤ ਹੀ ਮੈਂਡੇਟਰੀ ਹੁੰਦਾ ਹੈ, ਸਾਡੇ ਕੋਲ ਲੈਂਗੁਏਜ ਜਿਹੜੀ ਰਿਕੁਆਇਰਮੈਂਟ ਹੈ ਉਹ ਸਾਨੂੰ ਫੁੱਲਫਿਲ ਕਰਨੀ ਪੈਂਦੀ ਹੈ। ਜੇ ਤਾਂ ਤੁਸੀਂ ਐਟਲਾਂਟਿਕ ਦੇ ਲਈ ਪਲਾਨ ਕਰ ਰਹੇ ਹੋ, ਤੁਸੀਂ 6 ਓਵਰਆਲ ਜਾਂ 5.5 ਓਵਰਆਲ ਦੇ ਨਾਲ ਅਪਲਾਈ ਕਰ ਸਕਦੇ ਹੋ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਰੈਕਮੈਂਡ ਕਰਾਂਗੀ ਕਿ ਤੁਸੀਂ ਆਈਲੈਟਸ ਅਪੇਅਰ ਕਰੋ, because score ਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਜੇ ਬਹੁਤ ਵਧੀਆ ਸਕੋਰ ਆਂਦਾ ਹੈ ਤੇ ਅਸੀਂ ਤੁਹਾਨੂੰ ਓਨਟਾਰੀਓ ਵੀ ਦੇ ਸਕਦੇ ਹਾਂ, ਅਲਬਰਟਾ ਵੀ ਦੇ ਸਕਦੇ ਹਾਂ।
ਓਕੇ।
ਜੇ 6 ਸਕੋਰ ਕਰਦੇ ਹੋ ਜਾਂ 5.5 ਸਕੋਰ ਕਰਦੇ ਹੋ, then we'll give you the Atlantic province. ਤੇ ਕੰਮ ਕੋਈ ਪ੍ਰੋਬਲਮ ਨਹੀਂ ਹੈ, ਬੇਸਿਕ ਰਿਕੁਆਇਰਮੈਂਟ ਤੁਹਾਡੀ ਕਲੀਅਰ ਹੈ, ਜਸਟ ਤੁਹਾਨੂੰ ਲੈਂਗੁਏਜ ਪ੍ਰੋਗਰਾਮ ਦੇ ਲਈ ਲੈਂਗੁਏਜ ਜਿਹੜੀ ਹੈ ਉਹ ਕੰਪਲੀਟ ਕਰਨ ਦੀ ਲੋੜ ਹੈ।
ਓਕੇ। ਔਰ ਮੈਮ, ਫਾਈਲ ਦਾ ਕਿੰਨੀ ਦੇਰ ਦਾ ਪ੍ਰੋਸੈਸ ਹੋਏਗਾ ਜੀ ma'am?
Sir, to get your work permit 4 months the process ਹੈ ਤੇ pr ਦਾ ਜਿਹੜਾ ਪ੍ਰੋਸੈਸ ਹੈ that would be 8 to 9 months, but 4 months ਤੋਂ ਬਾਅਦ ਤੁਸੀਂ canada ਪਹੁੰਚ ਜਾਓਗੇ, ਆਪਣੀ ਜੌਬ ਜੁਆਇਨ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਜਿਹੜੀ pr ਹੈ ਤੁਹਾਡੀ ਉਹ ਆਨਲਾਈਨ ਹੀ ਰਹੇਗੀ।
Okay ma'am, okay.
ਹਾਂਜੀ।
Okay, thank you ma'am.
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਬਹੁਤ ਸਾਰੀਆਂ ਕਾਲਸ ਨੇ ਜਿਹੜੀਆਂ ਮਿਸ ਹੋ ਰਹੀਆਂ ਜਾਂ ਵੇਟਿੰਗ ਦੇ ਵਿੱਚ ਨੇ, ਤੁਹਾਨੂੰ ਬੈਕ ਕਾਲ ਕੱਲ ਮਾਰਨਿੰਗ ਤੁਸੀਂ ਇਸੇ ਨੰਬਰ ਤੇ ਕਾਲ ਕਰਕੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਮੈਮ ਨਾਲ ਵੀ ਗੱਲ ਕਰ ਸਕਦੇ ਹੋ ਔਰ ਪ੍ਰੋਪਰ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਤੁਸੀਂ pr ਜਾਂ ਵਰਕ visa ਤੇ ਜਾਇਆ ਜਾ ਸਕਦਾ ਹੈ। ਮੈਮ, ਸਟੱਡੀ ਔਰ ਵਰਕ ਦੇ ਵਿੱਚ ਕੀ ਤੁਸੀਂ ਦੇਖਦੇ ਹੋ ਡਿਫਰੈਂਟ, ਕਿ ਕੀ ਸਟੂਡੈਂਟ ਨੂੰ ਕੀ ਜਾਂ ਕਿਸੇ ਕੈਂਡੀਡੇਟ ਨੂੰ ਕੀ ਬੈਨੀਫਿਟ ਹੈਗੇ ਆ ਜੇ ਕੋਈ ਸਟੂਡੈਂਟ ਸਟੱਡੀ ਤੇ ਜਾਂਦਾ ਜਾਂ ਵਰਕ ਤੇ ਜਾਣਾ ਚਾਹੁੰਦਾ ਸਿੱਧਾ ਉਹ?
ਸਰ, ਇਹ ਕੁਐਸਚਨ ਬਹੁਤ ਇੰਟਰਸਟਿੰਗ ਹੈ, ਬਟ ਇਹ ਡਿਪੈਂਡ ਕਰਦਾ ਹੈ ਇੱਕ ਕੈਂਡੀਡੇਟ ਕੀ ਚਾਹੁੰਦਾ ਹੈ, ਕਿਉਂਕਿ ਕੋਈ ਵੀ ਜਿਹੜੀ ਸਕਿੱਲ ਹੈ, ਤੁਸੀਂ ਬਹੁਤ ਸ਼ੁਰੂਆਤ 'ਚ ਇਹ ਗੱਲ ਕਹੀ ਸੀ ਕਿ ਵਰਕ ਦੀ ਪ੍ਰੋਬਲਮ ਉਹਨੂੰ ਆ ਰਹੀ ਹੈ ਜਿਹਦੇ ਕੋਲ ਸਕਿੱਲ ਨਹੀਂ ਹੈ।
ਹੂੰ ਹੂੰ
ਤੇ ਬਿਲਕੁਲ ਜੇ ਕੋਈ ਬੱਚਾ ਬੇਸਿਕ ਹੈ, ਉਹਦੀ ਏਜ 21 ਤੋਂ ਬਿਲੋ ਹੈ ਤੇ ਉਹ ਰੀਸੈਂਟਲੀ ਉਹਨੇ ਸਟੱਡੀਜ਼ ਪਾਸ ਕੀਤੀ ਹੈ ਤੇ ਉਹ ਸੋਚ ਰਿਹਾ ਹੈ ਕਿ ਮੈਂ canada ਦੇ ਵਿੱਚ ਆਪਣਾ ਫਿਊਚਰ ਦੇਖ ਰਿਹਾ, ਤੇ ਮੈਂ ਤੁਹਾਨੂੰ ਰੈਕਮੈਂਡ ਕਰਨਾ ਚਾਹਾਂਗੀ ਕਿ ਤੁਸੀਂ ਸਟੂਡੈਂਟ visa ਲੈ ਕੇ ਉੱਥੇ ਦੀ ਸਟੱਡੀਜ਼ ਕਰਕੇ then ਆਪਣਾ ਜਿਹੜਾ ਹੈ ਉੱਥੇ ਸੈਟਲਮੈਂਟ ਦਾ ਪਲਾਨ ਬਣਾਓ। ਬਟ ਜੇ ਤੁਹਾਡੀ ਏਜ ਓਵਰ ਹੋ ਚੁੱਕੀ ਹੈ, ਗੈਪ ਹੋ ਗਿਆ ਹੈ, ਤੁਸੀਂ ਇੱਥੇ ਕੰਮ ਕਰ ਚੁੱਕੇ ਹੋ, ਸਟੱਡੀ ਕੰਪਲੀਟ ਹੋ ਗਈ ਹੈ ਤੇ ਤੁਸੀਂ ਸੈਟਲਮੈਂਟ ਫਾਈਂਡ ਆਊਟ ਕਰ ਰਹੇ ਹੋ, ਤੇ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ work permit, go for work permit, go for direct PR program. ਜੇ ਤੁਹਾਡਾ ਜਿਹੜਾ ਪ੍ਰੋਫੈਸ਼ਨ ਹੈ, ਤੁਹਾਡਾ ਜਿਹੜਾ ਨੋਕ ਹੈ, ਤੁਹਾਨੂੰ pr ਦੇ ਲਈ ਡਾਇਰੈਕਟ ਫਾਲ ਹੋ ਰਿਹਾ ਹੈ ਤੇ ਤੁਸੀਂ pr ਵੀ ਦੇਖ ਸਕਦੇ ਹੋ। ਬਟ ਜੇ ਤੁਸੀਂ ਪਹਿਲਾਂ ਹੀ ਇਹ ਪਲੈਨਿੰਗ ਕਰ ਰੱਖੀ ਹੈ ਕਿ ਜੀ ਮੈਂ ਆਪਣੇ ਬੱਚੇ ਨੂੰ 10ਵੀਂ 12ਵੀਂ ਕਰਾ ਕੇ ਉਹਨੂੰ ਸਟੂਡੈਂਟ ਤੇ ਭੇਜਣਾ ਹੈ, ਤੇ ਸਟੂਡੈਂਟ ਸਭ ਤੋਂ ਬੈਸਟ ਹੈ, because ਬੱਚੇ ਨੂੰ ਉੱਥੇ ਦੀ ਜਿਹੜੀ ਸਟੱਡੀਜ਼ ਹੈ ਉੱਥੇ ਦੇ ਅਕੋਰਡਿੰਗ ਉਹਨੂੰ ਤਿਆਰ ਕੀਤਾ ਜਾਂਦਾ ਹੈ ਕਿ ਇੱਥੇ ਤੁਸੀਂ ਕਿਵੇਂ ਪੜ੍ਹਾਈ ਤੋਂ ਬਾਅਦ ਕੀ ਕੰਮ ਕਰ ਸਕਦੇ ਹੋ ਤੇ ਕਿਹੜੇ ਕੰਮ ਦੇ ਵਿੱਚ ਤੁਸੀਂ ਕਿਵੇਂ ਸਕਿੱਲਫੁਲ ਉਸ ਕੰਮ ਦੇ ਵਿੱਚ ਅੱਗੇ ਜਾ ਸਕਦੇ ਹੋ। ਬਹੁਤ ਸਾਰੇ ਐਦਾਂ ਦੇ ਕੈਂਡੀਡੇਟ ਨੇ ਜਿਨ੍ਹਾਂ ਦੇ ਬੱਚੇ ਆਲਰੇਡੀ ਉੱਥੇ ਬੈਠੇ ਨੇ, ਬਟ ਉਹ ਵੀ ਸੋਚ ਰਹੇ ਨੇ ਕਿ ਸਾਨੂੰ pr ਹੋ ਜੇ, ਬੱਚੇ ਤਾਂ ਆਲਰੇਡੀ ਉੱਥੇ ਨੇ। ਜੇ ਤੁਹਾਡੀ ਏਜ 50 ਬਿਲੋ ਹੈ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ pr programme ਦੇ ਲਈ।
ਹੂੰ ਬਿਲਕੁਲ, ਕਾਲਰ ਸਾਡੇ ਨਾਲ ਬਹੁਤ ਨੇ। ਔਰ ਮੈਮ, ਇੱਕ ਨਾ ਹੋਰ ਵੱਡਾ ਸਵਾਲ ਹੈ ਕਿ ਕਹਿੰਦੇ ਟਾਈਮ ਬਹੁਤ ਲੱਗ ਜਾਂਦਾ ਜਦੋਂ ਵਰਕ visa ਲੈਣਾ ਹੈ ਜਾਂ pr ਲੈਣੀ ਹੈ, ਬਹੁਤ ਲੰਬਾ ਟਾਈਮ ਵੇਟ ਕਰਨੀ ਪੈਂਦੀ ਹੈ। ਸਟੱਡੀ visa ਦਾ ਰਿਜ਼ਲਟ ਬਹੁਤ ਛੇਤੀ ਹੈ।
Because study visa ਦੇ ਵਿੱਚ ਕੀ ਹੁੰਦਾ ਹੈ ਸਰ, ਇਨਟੇਕ ਹੁੰਦੇ ਆ ਤੇ visa ਅਫਸਰ ਦੇ ਉੱਤੇ ਇੱਕ ਪ੍ਰੈਸ਼ਰ ਹੁੰਦਾ ਹੈ ਕਿ ਜੇ ਸੈਪਟੈਂਬਰ ਇਨਟੇਕ ਹੈ ਤੇ ਮੈਨੂੰ ਅਗਸਤ ਦੇ ਵਿੱਚ visa ਦੇਣਾ ਪੈਣਾ, ਤਾਂ ਹੀ ਬੱਚਾ ਆਪਣੀ ਜਿਹੜੀ ਸੈਪਟੈਂਬਰ ਦੀ ਸਟੱਡੀ ਹੈ ਉਹ ਕੰਟੀਨਿਊ ਕਰ ਸਕਦਾ ਹੈ। ਬਟ ਜੇ ਆਪਾਂ pr ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਲੌਂਗ ਪ੍ਰੋਸੈਸ ਇਸ ਕਰਕੇ ਹੈ ਕਿਉਂਕਿ ਇਹਦੀ ਫਾਰਮੈਲਿਟੀ ਜਿਹੜੀ ਹੈ, ਜਿਵੇਂ ਤੁਸੀਂ ਇੱਕ ਕੰਸਲਟੈਂਟ ਨੂੰ ਅਪਰੋਚ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਜੀ ਮੈਨੂੰ LMIA ਦੇ ਦਿਓ, ਤੇ ਸਮ ਟਾਈਮ EMPLOYER ਕਹਿੰਦਾ ਹੈ ਜੀ yes, I can give you the LMIA, but ਮੈਨੂੰ 3 ਮਹੀਨੇ ਐਡ ਦੇਣੀ ਪੈਣੀ ਹੈ, ਉਸ ਤੋਂ ਬਾਅਦ LMIA apply ਹੋਏਗੀ, ਫਿਰ ਤੁਹਾਡਾ ਨਾਂ ਚੜੇਗਾ, ਇਹਦੇ ਵਿੱਚ ਟਾਈਮ ਵੇਸਟ ਹੁੰਦਾ ਹੈ। ਬਟ ਇਹ ਤੁਸੀਂ ਆਪਣੇ ਕੰਸਲਟੈਂਟ ਨੂੰ ਅਪਰੋਚ ਕਰਕੇ ਇਹ ਗੱਲ ਪੁੱਛ ਸਕਦੇ ਹੋ ਕਿ ਤੁਹਾਡੇ ਕੋਲ ਕੋਈ ਪ੍ਰੀ ਅਪਰੂਵਡ LMIA ਹੈ? ਪ੍ਰੀ ਅਪਰੂਵਡ ਦਾ ਮਤਲਬ ਹੁੰਦਾ ਹੈ ਕਿ ਕੋਈ ਵੀ EMPLOYER ਜਿਹਦੇ ਕੋਲ ਕੋਈ ਵੀ ਪੋਜੀਸ਼ਨ ਅਵੇਲੇਬਲ ਹੈ, ਉਹ ਗਵਰਨਮੈਂਟ ਤੋਂ ਪਹਿਲਾਂ ਹੀ LMIA blank ਲੈ ਲੈਂਦਾ ਹੈ, ਉਸ ਤੋਂ ਬਾਅਦ ਤੁਹਾਡੇ ਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਅਪਲਾਈ ਕਰਦਾ ਹੈ। ਉਹਦੇ ਵਿੱਚ 15 to 20 days, Max 1 month ਲੱਗਦਾ ਹੈ। ਉਸ ਤੋਂ ਬਾਅਦ ਤੁਸੀਂ ਫਾਈਲ ਜਿਹੜੀ ਹੈ ਐਮਬੈਸੀ ਦੇ ਵਿੱਚ ਲੌਜ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਬਣਦਾ ਹੈ ਕਿ ਪਹਿਲਾਂ ਆਪਣੀ ਅਸੈਸਮੈਂਟ ਕਰਾਓ ਕਿ ਤੁਸੀਂ ਕੁਆਲੀਫਾਈ ਕਰ ਰਹੇ ਹੋ ਕਿ ਨਹੀਂ। ਫਿਰ ਉਸ ਤੋਂ ਬਾਅਦ ਜਿਹੜੀ LMIA ਤੁਹਾਨੂੰ ਦਿੱਤੀ ਜਾ ਰਹੀ ਹੈ, ਉਹ ਪ੍ਰੀ ਅਪਰੂਵਡ ਹੈ ਕਿ ਨਹੀਂ। ਮੋਸਟ ਆਫ the time ਸਾਡੇ ਕੋਲ ਸਕਰੀਨਸ਼ਾਟਸ ਹੁੰਦੇ ਕਿ ਦੇਖੋ ਜੀ, ਇਹ LMIA ਹੈ, ਤੁਹਾਡਾ ਨਾਂ ਇਹਦੇ 'ਚ ਚੜਾਉਣ ਨੂੰ ਸਾਨੂੰ 20 ਡੇਜ਼ ਮੈਕਸਿਮਮ ਚਾਹੀਦੇ ਆ ਤੇ ਤੁਸੀਂ ਪੈਰਲਲ ਆਪਣੇ ਡਾਕੂਮੈਂਟ ਰੈਡੀ ਕਰੋ, ਅਸੀਂ ਤੁਹਾਡੇ LMIA ਦੇ ਨਾਂ ਚੜਵਾਉਂਦੇ ਆ। ਤੇ ਸਮ ਟਾਈਮ ਬਹੁਤ ਫਾਸਟ ਵੀ ਹੋ ਜਾਂਦਾ ਹੈ ਪ੍ਰੋਸੈਸ। ਅਸੀਂ ਜਿਵੇਂ ਫਾਰਮਰਸ ਦੇ ਵਿੱਚ ਅਸੀਂ ਬਹੁਤ ਟਾਈਮ ਤੋਂ ਗੱਲ ਕਰ ਰਹੇ ਸੀ, 1 ਮੰਥ ਦੇ ਵਿੱਚ ਅਸੀਂ ਜਿਹੜੀ ਫਾਈਲਸ ਐਮਬੈਸੀ ਪਹੁੰਚਾਈਆਂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਵੱਡੇ ਨੋਕ ਹੁੰਦੇ ਆ, ਜਿਹੜੇ ਜਨਰਲ ਮੈਨੇਜਰ ਹੋ ਗਿਆ ਜਾਂ ਡਾਇਰੈਕਟਰ ਪੋਜੀਸ਼ਨ ਦੇ ਵਿੱਚ ਹੋ ਗਿਆ, ਇਹਨਾਂ ਦੀ LMIA ਨੂੰ ਥੋੜਾ ਟਾਈਮ ਲੱਗਦਾ ਹੈ। Rest is very fast. ਇੱਕ ਮਹੀਨੇ ਦੇ ਵਿੱਚ ਵੀ ਤੁਹਾਡੀ ਫਾਈਲ ਜਿਹੜੀ ਹੈ ਐਮਬੈਸੀ ਜਾ ਸਕਦੀ ਹੈ।